ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਨਾਨਾ ਗੁਰੂ ਸ਼ਬਦ ਅਸੀਂ ਵਰਤ ਲਈਏ, ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਸੰਗਤ 'ਚ ਰਹੇ। ਤਕਰੀਬਨ ਉਹਨਾਂ 11 ਵਰਿਆਂ ਚੋਂ ਜੀ ਦੋ ਤਿੰਨ ਸਾਖੀਆਂ ਅਸੀਂ ਸੁਣਨੇ ਆ, ਸੁਣਾਉਂਦੇ ਆ, ਪੜ੍ਹਦੇ ਆ ਕਿ ਹਜ਼ੂਰ ਗੁਰੂ ਅਮਰਦਾਸ ਜੀ ਆਪਣੇ ਪਲੰਗ ਉੱਤੇ ਬੈਠੇ ਸਨ, ਰੇੜਦੇ ਆਏ ਤੇ ਜਦੋਂ ਪਲੰਗ ਨੂੰ ਹੱਥ ਪਾਇਆ ਨਾ, ਮੰਜੀ ਨੂੰ ਹੱਥ ਪਾਇਆ, ਤੇ ਮਹਾਰਾਜ ਧੰਨ ਗੁਰੂ ਅਮਰਦਾਸ ਨੇ ਬਚਨ ਕਿਹਾ, ਕੈਸਾ ਹੈ ਇਹ ਪੁਰਖ ਭਾਰੀ, ਮੰਜੀ ਸਾਡੀ ਹਲਾਈ ਸਾਰੀ। ਬੀਬੀ ਭਾਨੀ ਜੀ ਪਿੱਛੇ ਆਏ ਆ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਗੋਦ ਚੁੱਕਿਆ, ਨਾਲ ਬਚਨ ਕਿਹਾ, ਪਿਤਾ ਜੀ ਆਪ ਜੀ ਦਾ ਦੋਹਤਾ ਹੈ। ਹਜ਼ੂਰ ਨੇ ਲਾਡ ਲਾਉਂਦਿਆਂ ਬਚਨ ਕਹੇ, ਇਹ ਕੇਵਲ ਦੋਹਤਾ ਨਹੀਂ, ਆਪਣੀ ਗੋਦ ਵਿੱਚ ਚੁੱਕਦੇ ਆ, ਆਪਣੀ ਬੁੱਕਲ ਵਿੱਚ ਬਹਾ ਕੇ ਬਚਨ ਕਰਦੇ ਆ, ਇਹ ਦੋਹਿਤਾ ਹੈ, ਬਾਣੀ ਕਾ ਬੋਹਿਥਾ ਹੈ। ਇਹਨੇ ਉਹ ਜਹਾਜ਼ ਤਿਆਰ ਕਰਨਾ ਹੈ ਜਿਸ ਜਹਾਜ਼ ਵਿੱਚ ਸਵਾਰ ਹੋ ਕੇ ਹਰ ਇੱਕ ਜੀਵ ਨੇ ਇਸ ਭਵਜਲ ਤੋਂ ਪਾਰ ਹੋਣਾ ਹੈ। ਇਹ ਦੋਹਤਾ ਹੈ, ਪਰ ਬਾਣੀ ਕਾ ਬੋਹਿਥਾ। ਐਸੇ ਭਵਿੱਖਤ ਵਚਨ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਗੁਰੂ ਅਰਜਨ ਦੇਵ ਜੀ ਵੱਲ। ਸਮਾਂ ਬੀਤਿਆ, ਹਜ਼ੂਰ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਆਪਣੀ ਜੋਤ ਧੰਨ ਗੁਰੂ ਰਾਮਦਾਸ ਮਹਾਰਾਜ ਟਿਕਾ ਜਾਂਦੇ। ਸਮਾਂ ਬੀਤਿਆ, ਹਜ਼ੂਰ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਦੀ ਧਰਤੀ ਤੇ ਆ ਕੇ ਪੂਰਨ ਕਾਲ ਕਟਾਇਆ। ਇੱਥੇ ਅੰਮ੍ਰਿਤ ਸਰੋਵਰ ਦੀ ਸੇਵਾ ਹੋਣੀ, ਅੰਮ੍ਰਿਤਸਰ ਸ਼ਹਿਰ ਵਸਣਾ, ਬੇਅੰਤ ਸਿੱਖ ਸੰਗਤਾਂ ਨੇ ਆ ਕੇ ਇੱਥੇ ਰਹਿਣਾ। ਤੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਜਿਉਂ-ਜਿਉਂ ਵਡੇਰੇ ਹੁੰਦੇ ਆ, ਤਿਉਂ-ਤਿਉਂ ਗੁਰਬਾਣੀ ਨਾਲ ਪ੍ਰੇਮ, ਸੇਵਾ ਤੇ ਸਿਮਰਨ ਵਿੱਚ ਰਹਿਣਾ ਤੇ ਗੁਰੂ ਪਿਤਾ ਦੀ ਆਗਿਆ 'ਚ ਰਹਿਣਾ। ਕਦੀ ਵੀ ਇਹ ਨਹੀਂ ਸੀ ਕਿ ਆਪਣੀ ਮਰਜ਼ੀ ਦੇ ਨਾਲ ਕੁਝ ਕਰਨਾ। ਹਮੇਸ਼ਾ ਇਹ ਭਾਵਨਾ ਰਹੀ ਕਿ ਜੋ ਗੁਰੂ ਨੂੰ ਭਾਉਂਦਾ ਹੈ, ਜੋ ਗੁਰੂ ਨੂੰ ਪ੍ਰਵਾਨ ਹੈ, ਜੋ ਗੁਰੂ ਪਿਤਾ ਨੂੰ ਚੰਗਾ ਲੱਗਦਾ ਹੈ, ਮੈਂ ਉਹੀ ਆਪਣੇ ਜੀਵਨ ਵਿੱਚ ਕਰਾਂ। ਤਾਂ ਹੀ ਤੇ ਕਹਿਣਾ, ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ। ਮਹਾਰਾਜ ਕਹਿੰਦੇ ਆਹ ਸਭ ਕੁਝ ਉਸੇ ਦਾ ਹੈ, ਕੋਈ ਮੇਰਾ ਹੈ, ਮੈਂ ਉਹਦਾ ਹਾਂ, ਉਹਦੇ ਤੋਂ ਬਿਨਾਂ ਮੈਨੂੰ ਕੁਝ ਪ੍ਰਵਾਨ ਨਹੀਂ। ਹਜ਼ੂਰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਕਦੀ ਵੀ ਗੁਰੂ ਪਿਤਾ ਜੀ ਦੇ ਹੁਕਮ ਤੋਂ ਮੂੰਹ ਨਹੀਂ ਸੀ ਫੇਰੇ। ਜਦੋਂ ਸਮਾਂ ਬਣਦਾ ਹੈ, ਲਾਹੌਰ ਤੋਂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਤਾਇਆ ਜੀ ਦਾ ਬੇਟਾ ਸਿਹਾਰੀ ਮੱਲ ਉਹ ਆਉਂਦਾ ਹੈ।
ਕਿ ਮੇਰੇ ਪੁੱਤਰ ਦਾ ਵਿਆਹ ਹੈ ਤੇ ਆਪ ਜੀ ਦਇਆ ਕਰੋ, ਚੱਲੋ ਇਸ ਕਾਰਜ ਦੇ ਵਿੱਚ ਆਪ ਜੀ ਹਾਜ਼ਰ ਰਹੋ। ਗੁਰੂ ਰਾਮਦਾਸ ਨੇ ਕਿਹਾ, ਨਹੀਂ, ਮੇਰੇ ਕੋਲ ਸਮਾਂ ਨਹੀਂ, ਅਸੀਂ ਨਹੀਂ ਜਾ ਸਕਦੇ ਹਾਂ, ਪਰ ਆਪਣੇ ਵੱਡੇ ਪੁੱਤਰ ਨੂੰ ਘੱਲ ਦਿੰਦੇ ਹਾਂ, ਸਾਡੇ ਕੋਲ ਨਹੀਂ ਨਾ ਸਮਾਂ ਜਾਣ ਦਾ, ਪਰ ਆਪਣੇ ਵੱਡੇ ਪੁੱਤਰ ਨੂੰ ਘੱਲ ਦਿੰਦੇ ਹਾਂ। ਪ੍ਰਿਥੀ ਚੰਦ ਨੂੰ ਬੁਲਾਇਆ, ਪਰ ਪ੍ਰਿਥੀਆ ਇਹਦੇ ਮਨ ਦੀ ਜਿਹੜੀ ਭਾਵਨਾ ਇਹ ਬੜੀ ਕਠੋਰ ਸੀ, ਬੜੀ ਕਠੋਰ ਸੀ ਇਹਦੇ ਮਨ ਦੀ ਭਾਵਨਾ। ਇਹ ਆਰੰਭਤਾ ਤੋਂ ਹੀ ਚਾਹੁੰਦਾ ਸੀ, ਜਦੋਂ ਤੋਂ ਗੁਰੂ ਰਾਮਦਾਸ ਜੀ ਨੂੰ ਗੁਰਤਾ ਮਿਲੀ, ਕਿਉਂਕਿ ਉਸ ਸਮੇਂ ਜੇ ਉਮਰ ਵੇਖੀਏ, ਆਰਜਾ ਵੇਖੀਏ, ਤਾਂ ਜਿਹੜਾ ਪ੍ਰਿਥੀ ਚੰਦ ਹੈ ਤਕਰੀਬਨ 16-17 ਵਰ੍ਹੇ ਦੀ ਆਰਜਾ ਸੀ ਜਦੋਂ ਗੁਰੂ ਰਾਮਦਾਸ ਜੀ ਗੁਰਤਾ ਤੇ ਸੁਭਾਏਮਾਨ ਹੋਏ। ਸਿਆਣਾ ਸੀ ਉਮਰ ਦਾ ਔਰ ਚਤਰ ਚੁਸਤ ਬੜਾ ਸੀ, ਇਹ ਚਲਾਕੀ ਬੜੀ ਜਾਣਦਾ ਸੀ। ਪਰ ਜੇ ਅਸੀਂ ਵੇਖੀਏ ਤੇ ਮਹਾਰਾਜ ਕਹਿੰਦੇ ਆ, ਇਹ ਮਨ ਚੰਚਲਾ ਚਤਰਾਈ ਕਿਨੈ ਨਾ ਪਾਇਆ, ਗੁਰੂ ਦੇ ਘਰ ਦੀ ਸੋਭਾ ਵਡਿਆਈ। ਹਾਂ, ਦੁਨੀਆ ਤੇ ਬੰਦਾ ਹੋ ਸਕਦਾ ਜੀ ਚਤਰਾਈ ਕਰਕੇ, ਚਲਾਕੀ ਕਰਕੇ, ਆਪਣੀ ਸਿਆਣਪ ਕਰਕੇ ਕੁਝ ਖੱਟ ਜਾਏ, ਪਰ ਮਹਾਰਾਜ ਕਹਿੰਦੇ ਜੇ ਤੂੰ ਗੁਰੂ ਦੇ ਕੋਲੋਂ ਕਹੇ ਮੈਨੂੰ ਚਤਰਾਈ ਚਲਾਕੀ ਕਰਕੇ ਕੁਝ ਪ੍ਰਾਪਤ ਹੋ ਜਾਏਗਾ, ਮਹਾਰਾਜ ਕਹਿੰਦੇ ਗੁਰੂ ਦੇ ਕੋਲੋਂ ਕੁਝ ਨਹੀਂ ਮਿਲਦਾ ਚਤਰਾਈਆਂ ਚਲਾਕੀਆਂ ਕਰਕੇ। ਇਹ ਮਨ ਚੰਚਲਾ ਚਤਰਾਈ ਕਿਨੈ ਨਾ ਪਾਇਆ, ਚਤਰਾਈ ਨਾ ਪਾਇਆ ਕਿਨੈ ਤੂੰ ਸੁਣ ਮਨ ਮੇਰਿਆ, ਇਹ ਮਾਇਆ ਮੋਹਨੀ ਜਿਨੇਤ ਭਰਮ ਭੁਲਾਇਆ। ਮਹਾਰਾਜ ਕਹਿੰਦੇ ਇਹ ਵੇਖੀ ਕਿਤੇ ਭੁਲੇਖੇ 'ਚ ਰਹਿ ਜਾਏ। ਚਤਰਾਈਆਂ ਚਲਾਕੀਆਂ ਕਰਕੇ ਕਦੀ ਵੀ ਪਰਮੇਸ਼ਰ ਦੀ ਪ੍ਰਾਪਤੀ ਨਹੀਂ, ਕਦੀ ਵੀ ਗੁਰੂ ਦੀ ਖੁਸ਼ੀ ਦੀ ਪ੍ਰਾਪਤੀ ਨਹੀਂ ਹੈ। ਹੁਣ ਇਹ ਚਾਹੁੰਦਾ ਸੀ ਵੀ ਮੈਂ ਚਤਰਾਈਆਂ ਤੇ ਚਲਾਕੀਆਂ ਕਰਕੇ ਪ੍ਰਾਪਤ ਕਰ ਲਵਾਂ, ਪਰ ਗੁਰੂ ਦੀ ਆਗਿਆ, ਗੁਰੂ ਦਾ ਹੁਕਮ ਇਹਨੇ ਕਦੀ ਵੀ ਆਪਣੇ ਮਨ ਧਾਰਨ ਨਹੀਂ ਸੀ ਕੀਤਾ। ਕਦੀ ਗੁਰੂ ਹੁਕਮ 'ਚ ਨਹੀਂ ਆਇਆ, ਆਗਿਆ 'ਚ ਨਹੀਂ ਆਇਆ। ਮਹਾਰਾਜ ਨੇ ਬੁਲਾਇਆ ਕਿ ਪ੍ਰਿਥੀ ਚੰਦ, ਤੇਰੇ ਤਾਇਆ ਜੀ ਨੇ ਸਾਰੀ ਮਹਾਰਾਜ, ਇਹਨਾਂ ਦੇ ਬੇਟੇ ਦਾ ਵਿਆਹ ਹੈ, ਤੇਰੇ ਭਰਾ ਦਾ ਵਿਆਹ ਹੈ, ਤੇ ਆਪ ਜੀ ਉਸ ਕਾਰਜ ਵਿੱਚ ਜਾਓ, ਉੱਥੇ ਰਹੋ, ਜਦੋਂ ਤਾਈਂ ਉਹ ਕਾਰਜ ਪੂਰਾ ਨਾ ਹੋ ਜਾਏ ਤੇ ਅਸੀਂ ਸੱਦਾ ਨਾ ਦਈਏ ਤੇ ਤੁਸੀਂ ਆਉਣਾ ਨਹੀਂ। ਅੰਦਰ ਭਾਵਨਾ ਕੁਝ ਹੋਰ ਸੀ, ਨਹੀਂ ਮੇਰੇ ਬਿਨਾਂ ਇੱਥੇ ਸੇਵਾ ਕਿਵੇਂ ਹੋਏਗੀ? ਆ ਲੰਗਰਾਂ ਦਾ ਪ੍ਰਬੰਧ, ਆ ਸੰਗਤ ਨੇ ਆਉਣਾ, ਆ ਜੋ ਦੇਖ ਰੇਖ ਹੈ ਮੇਰੇ ਬਿਨਾਂ ਕੌਣ ਕਰੇਗਾ? ਮੇਰੇ ਬਿਨਾਂ ਕੋਈ ਹੈ ਹੀ ਨਹੀਂ ਇਹ ਕੁਝ ਕਰਨ ਵਾਲਾ, ਇਹ ਸੰਭਾਲ ਕਰਨ ਵਾਲਾ। ਔਰ ਇਹ ਲਾਜ਼ਮੀ ਸੀ ਕਿ ਬਹੁਤਾ ਜਿਹੜਾ ਕਾਰਜ ਪ੍ਰਬੰਧ ਸੀ ਇਹ ਆਗੂ ਹੋਣ ਵਾਸਤੇ ਆਪੋ ਦੇਖ ਰੇਖ ਜਿਹੜੀ ਉਹ ਪ੍ਰਿਥੀਆ ਕਰਦਾ ਸੀ। ਇਹ ਤੇ ਜਵਾਬ ਦੇ ਕੇ ਪਾਸੇ ਹੋ ਗਿਆ। ਬਾਬੇ ਮਹਾਂਦੇਵ ਨੂੰ ਕਿਹਾ, ਉਹਨਾਂ ਕਿਹਾ ਜੀ ਦੁਨੀਆ ਦੇ ਰੰਗ ਤਮਾਸ਼ੇ ਮੈਨੂੰ ਨਹੀਂ ਚੰਗੇ।